Sajjan Kumar ਨੂੰ ਜੇਲ੍ਹ 'ਚ ਤਾਂ ਪਹੁੰਚਾਤਾ, ਪਰ ਅੱਜ ਇੱਕ ਹੋਰ ਮਾਮਲੇ 'ਚ ਅਦਾਲਤ ਵੱਲੋਂ ਬਰੀ ਕਰ ਦਿੱਤਾ ਗਿਆ। ਕਿਤੇ ਨਾ ਕਿਤੇ ਸਿੱਖ ਕੌਮ ਨੂੰ ਅੱਜ ਨਿਰਾਸ਼ਾ ਹੋਈ ਉਸ ਗੱਲ।
ਬਹੁਤ ਇਹ ਕਾਤਲ ਆ, ਇਹਨੂੰ ਤੇ ਮੌਤ ਵੀ ਫਾਂਸੀ ਦੀ ਸਜ਼ਾ ਮੰਗੀ ਸੀ ਵੀ ਇਹਨੂੰ ਸਜ਼ਾ ਹੋਣੀ ਚਾਹੀਦੀ ਮੌਤ। ਜਿੱਦਾਂ ਹਾਈ ਕੋਰਟ 'ਚ ਫੈਸਲਾ ਦਿੱਤਾ ਨਾ, ਅਖਬਾਰਾਂ 'ਚ ਆਈ ਸੀ, ਦੋਵੇਂ ਜੱਜ ਰੋ ਪਏ ਸੀ, ਦੋਵੇਂ ਜੱਜ ਰੋਏ ਸੀ। ਫੈਸਲਾ ਦੇਣ ਲੱਗੇ ਦੋਵੇਂ ਜੱਜ ਰੋਏ। ਪਹਿਲੋਂ ਜੱਜ ਬਦਲੇ, ਸਰਦਾਰ ਜੱਜ ਸੀ ਉਹ ਬਦਲਿਆ, ਫਿਰ ਇੱਕ ਬੀਬੀ ਬੜੀ ਮੇਰੀ ਕਰਦੀ ਸੀ ਉਹ ਬਦਲੀ।
ਪੈਂਤੀ ਸਾਲ ਬਾਅਦ ਫੈਸਲਾ ਆਇਆ ਸੀ, ਪੈਂਤੀ ਸਾਲ ਤੋਂ ਹੀ ਲੜਾਈ ਲੜੀ, ਬਿਆਲੀ ਸਾਲ ਬਾਅਦ ਇੱਕ ਮਾਮਲੇ 'ਚੋਂ ਬਰੀ ਕਰਤਾ। ਵਿਕਾਸਪੁਰੀ ਜਨਕਪੁਰੀ ਦੇ ਉਹ ਮਾਮਲੇ ਜਿੱਥੇ ਸ਼ਰੇਆਮ ਭੀੜ ਨੂੰ ਭੜਕਾਉਣ ਦਾ ਔਰ ਦੋ ਸਿੱਖਾਂ ਨੂੰ ਜਿਹੜਾ ਹੈ ਕਤਲ ਕਰਨ ਦਾ ਮਾਮਲਾ ਸੀ, ਅੱਜ ਬਿਆਲੀ ਸਾਲ ਬਾਅਦ ਬਰੀ ਕੀਤਾ ਗਿਆ। ਇਸ ਨਿਆਂ ਪ੍ਰਣਾਲੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਾ
ਜਵਾਨ ਪੁੱਤ, ਪਤੀ, ਭਰਾ ਸਾਰੇ ਆਪਣੀ ਅੱਖਾਂ ਦੇ ਸਾਹਮਣੇ ਗਵਾਏ,
ਕੋਈ ਮੈਨੂੰ ਤੋਂ ਫੜ ਕੇ ਉੱਤੇ ਮਾਰਦੇ, ਮੇਰੇ ਪੈਰ ਵੀ ਸੜ ਗਏ ਸੀ। ਕੋਈ ਮੇਰੇ ਵਾਲ ਤੋਂ ਫੜ ਕੇ ਉੱਤੇ ਸੁੱਟ ਦੇਵੇ।
ਪਰ ਫਿਰ ਵੀ ਹਿੰਮਤ ਨਹੀਂ ਹਾਰੇ, ਤੁਸੀਂ ਲੜਾਈ ਲੜੀ, ਦਬਾਅ ਵੀ ਪਿਆ, ਲਾਲਚ ਵੀ, ਧਮਕਾਇਆ ਵੀ।
ਮੈਂ ਮੁੰਡਾ ਮੈਂ ਫਿਰ ਮੁੰਡਾ ਚੁੱਕ ਕੇ ਲਿਆਈ, ਸਾਹਮਣੇ ਮਾਰ ਕੇ ਸੁੱਟ ਗਏ, ਐਡੇ ਐਡੇ ਕੇਸ ਲੰਮਕਦੇ।
ਮਾਤਾ ਜੀ, ਇੰਨੇ ਸਾਲਾਂ 'ਚ ਕਦੇ ਸੱਜਣ ਕੌਰ ਵੀ ਤੁਹਾਨੂੰ ਮਿਲਿਆ, ਕਦੇ ਕਿਹਾ ਹੋਵੇ ਉਹਨੇ ਵੀ ਮੇਰੇ ਤੇ ਕੇਸ ਨਾ ਕਰੋ, ਲੜਾਈ ਨਾ ਲੜੋ ਤੁਸੀਂ
ਹਾਏ, ਇੱਥੇ ਆ ਗਏ ਸੀ ਮੈਨੂੰ ਚੁੱਕਣ, ਇੱਥੇ ਆ ਗਏ।
ਘਰੇ?
ਫਿਰ ਮੈਨੂੰ ਚੰਡੀਗੜ੍ਹ ਲੈ ਗਏ। ਮੈਨੂੰ ਤਾਂ ਦੋ ਮਹੀਨੇ ਹਾਂ ਭੁੱਲਰ ਦੀ ਕੋਠੀ ਚ ਲਗਾ ਕੇ ਰੱਖਿਆ ਸੀ।
ਤੇ ਬਰੀ ਕੀਤਾ ਉਹਨੂੰ ਕਿਸ ਤਰ੍ਹਾਂ ਵੇਖਦੇ ਹੋ, ਲੱਗਦਾ ਕਿ ਠੀਕ ਹੋਇਆ?
ਇਹ ਅਫਸੋਸ ਹੈ, ਉਹ ਬੜੇ ਵੱਡੇ ਅਫਸਰ ਸੀ ਜਿਹੜੇ ਮਾਰੇ ਪਏ।
ਨਵੰਬਰ ਉੱਨੀ ਸੌ ਚੁਰਾਸੀ ਦੀ ਦਿੱਲੀ ਵਿਖੇ ਹੋਈ ਸਿੱਖ ਨਸਲਕੁਸ਼ੀ ਦੇ ਮਾਮਲੇ ਵਿੱਚ ਉਮਰ ਕੈਦ ਦੀ ਸਜ਼ਾ ਕੱਟ ਰਹੇ sajjan kumar ਨੂੰ ਜਨਕਪੁਰੀ ਤੇ ਵਿਕਾਸਪੁਰੀ ਦੇ ਇੱਕ ਹੋਰ ਮਾਮਲੇ ਵਿੱਚ ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਵਿੱਚੋਂ ਬਰੀ ਕੀਤਾ ਗਿਆ। ਤਾਂ ਸਾਡੇ ਨਾਲ ਮੌਜੂਦ ਹੈ ਬੀਬੀ ਜਗਦੀਸ਼ ਕੌਰ, ਉਹ ਮਾਈ ਭਾਗੋ ਦੀ ਵਾਰਸ, ਜਿਸ ਨੇ ਲੰਬਾ ਸਮਾਂ ਲੜਾਈ ਲੜ ਕੇ sajjan kumar ਨੂੰ ਜੇਲ੍ਹ ਦੀ ਸਲਾਖਾਂ ਦੇ ਮਗਰ ਪਹੁੰਚਾਇਆ। ਹਾਲਾਂਕਿ ਬੀਬੀ ਜਗਦੀਸ਼ ਕੌਰ ਨੇ ਸਿੱਖ ਨਸਲਕੁਸ਼ੀ ਦੌਰਾਨ ਦਿੱਲੀ ਵਿਖੇ ਆਪਣੇ ਪਰਿਵਾਰ ਦੇ ਪੰਜ ਜੀਅ ਗਵਾਏ, ਪਰ ਚਾਹੇ ਦਬਾਅ ਪਿਆ, ਚਾਹੇ ਲਾਲਚ ਦਿੱਤਾ ਗਿਆ, ਚਾਹੇ ਧਮਕਾਇਆ ਗਿਆ, ਪਰ ਬੀਬੀ ਜਗਦੀਸ਼ ਕੌਰ ਨੇ ਹਾਰ ਨਹੀਂ ਮੰਨੀ ਔਰ ਆਖਰਕਾਰ sajjan kumar ਨੂੰ ਸਲਾਖਾਂ ਦੇ ਮਗਰ ਪਹੁੰਚਾ ਕੇ ਹੀ ਸਾਹ ਲਿਆ। ਸਾਡੇ ਨਾਲ ਮੌਜੂਦ ਹੈ ਬੀਬੀ ਜਗਦੀਸ਼ ਕੌਰ।
ਮੇਰਾ ਪਰ ਬਾਬਾ ਭਾਗ ਸਿੰਘ ਉਹਨਾਂ ਚਾਲੀਆਂ ਮੁਕਤਿਆਂ 'ਚ ਮਰਿਆ ਸੀ। ਅਸੀਂ ਉਸੇ ਪਰਿਵਾਰ ਚੋਂ ਹਾਂ, ਸਾਡਾ ਉਹ ਖੂਨ ਆ। ਮਾਈ ਭਾਗੋ ਸਾਡੇ ਪਰਿਵਾਰ ਚੋਂ ਸੀ।
ਮੈਂ ਉਹੀ ਕਿਹਾ ਕਿ ਮਾਈ ਭਾਗੋ ਦੀ ਵਾਰਸ ਜਿਹੜੀ ਐਡੀ ਲੰਬੀ ਲੜਾਈ ਲੜ ਕੇ ਵੀ sajjan kumar ਨੂੰ ਜੇਲ੍ਹ 'ਚ ਤਾਂ ਪਹੁੰਚਾਤਾ, ਪਰ ਅੱਜ ਇੱਕ ਹੋਰ ਮਾਮਲੇ 'ਚ ਅਦਾਲਤ ਵੱਲੋਂ ਬਰੀ ਕਰ ਦਿੱਤਾ ਗਿਆ। ਕਿਤੇ ਨਾ ਕਿਤੇ ਸਿੱਖ ਕੌਮ ਨੂੰ ਅੱਜ ਨਿਰਾਸ਼ਾ ਹੋਈ ਉਸ ਗੱਲ ਤੇ।
ਨਹੀਂ, ਬਹੁਤ ਬਹੁਤ ਇਹ ਕਾਤਲ ਆ, ਇਹਨੂੰ ਤੇ ਮੌਤ ਵੀ ਫਾਂਸੀ ਦੀ ਸਜ਼ਾ ਮੰਗੀ ਸੀ ਵੀ ਇਹਨੂੰ ਸਜ਼ਾ ਹੋਣੀ ਚਾਹੀਦੀ ਮੌਤ, ਇਹ ਮੌਤ ਸਜ਼ਾ ਹੋਣੀ ਚਾਹੀਦੀ ਹੈ।
ਮਤਲਬ ਸਜ਼ਾਏ ਮੌਤ ਮਿਲਣੀ ਚਾਹੀਦੀ ਹੈ।
ਹਾਂ, ਸਜ਼ਾ ਮੌਤ ਮਿਲਣੀ ਚਾਹੀਦੀ। ਤੇ ਉਹਨਾਂ ਜੱਜ ਸਾਹਿਬ ਨੇ ਕਿਹਾ ਮੌਤ ਨਾ ਪੈ ਗਈ, ਇਹ ਸਾਰੀ ਉਮਰ ਜਦ ਤੱਕ ਮਰੇਗਾ ਜੇਲ੍ਹ 'ਚ ਮਰੇਗਾ।
ਮੈਂ ਕਿਹਾ ਠੀਕ ਆ। ਪਰ ਮੈਂ ਜੱਜ ਜਿੱਦਾਂ ਹਾਈ ਕੋਰਟ 'ਚ ਫੈਸਲਾ ਦਿੱਤਾ ਨਾ, ਅਖਬਾਰਾਂ 'ਚ ਆਈ ਸੀ, ਦੋਵੇਂ ਜੱਜ ਰੋ ਪਏ ਸੀ, ਦੋਵੇਂ ਜੱਜ ਰੋਏ ਸੀ।
ਪਰ ਇੱਕ ਅੱਜ
ਫੈਸਲਾ ਦੇਣ ਲੱਗੇ ਦੋਵੇਂ ਜੱਜ ਰੋਏ। ਪਹਿਲੋਂ ਜੱਜ ਬਦਲੇ, ਸਰਦਾਰ ਜੱਜ ਸੀ ਉਹ ਬਦਲਿਆ, ਫਿਰ ਇੱਕ ਬੀਬੀ ਬੜੀ ਮੇਰੀ ਕਰਦੀ ਸੀ ਉਹ ਬਦਲੀ, ਉਹਨੂੰ ਉਹ ਤਾਂ ਸ਼੍ਰੀਨਗਰ ਘੱਲਤੀ ਜੱਜ ਵੱਡੀ ਬਣਾ ਕੇ। ਫਿਰ ਪਤਾ ਨਹੀਂ ਕਿਹੜੇ ਪਾਸੇ ਦੇ ਜੱਜ ਲਾਏ ਨਾ। ਤੇ ਜਦੋਂ ਉਹਨਾਂ ਜੱਜਾਂ ਨੇ ਮੇਰੀ ਸਾਰੀ ਹਿਸਟਰੀ ਪੜ੍ਹੀ ਤੇ ਜਿਸ ਵੇਲੇ ਅਖਬਾਰਾਂ 'ਚ ਆਇਆ, ਜਿਸ ਵੇਲੇ ਹੁਕਮ ਸੁਣਾਇਆ ਨੌ ਵਜੇ ਸੁਣਾ ਕੇ ਇਹਨੂੰ ਉਮਰ ਕੈਦ, ਕੋਈ ਜ਼ਮਾਨਤ ਨਹੀਂ, ਤੇ ਦੋਵੇਂ ਜੱਜ ਰੋ ਪਏ ਸੀ, ਦੋਵੇਂ ਜੱਜ।
ਇਹ ਕਦੋਂ ਦੀ ਗੱਲ ਹੈ, ਕਦੋਂ ਆਇਆ ਸੀ ਫੈਸਲਾ?
ਹਾਈ ਕੋਰਟ 'ਚ
High court, Delhi high court
ਜੀ। ਪਹਿਲੋਂ ਤੇ ਇਹਨਾਂ ਨੇ ਇਹਨੇ ਇੰਦਰਾ ਗਾਂਧੀ ਨੇ ਇਹਨੂੰ ਧਮਕਾ ਕੇ ਬਰੀ ਕਰਾ ਲਿਆ ਦੋ ਹਜ਼ਾਰ ਉੱਨੀ ਚ।
ਕਿਹੜੇ ਕਿਹੜੇ ਸਾਲ ਆਇਆ ਸੀ ਫੈਸਲਾ ਇਹ? ਦੋ ਹਜ਼ਾਰ ਉੱਨੀ, ਯਾਨੀ ਪੈਂਤੀ ਸਾਲ ਬਾਅਦ ਫੈਸਲਾ ਆਇਆ ਸੀ। ਪੈਂਤੀ ਸਾਲ ਤੁਸੀਂ ਲੜਾਈ ਲੜੀ,
ਦੋਵੇਂ ਜੱਜ ਰੋਏ ਸੀ, ਦੋਵੇਂ ਜੱਜ। ਅਖਬਾਰਾਂ 'ਚ ਆਇਆ, ਜੱਜ ਰੋਣ ਲੱਗ ਪਏ। ਹੁਕਮ ਸੁਣਾ ਕੇ ਉਸੇ ਵੇਲੇ ਮੌਤ ਦੀ ਸਜ਼ਾ, ਨਾ ਮੌਤ ਦੀ ਨਹੀਂ, ਉਮਰ ਕੈਦ, ਇਹਦੀ ਕੋਈ ਜ਼ਮਾਨਤ ਨਹੀਂ, ਇਹਦਾ ਕੋਈ ਨਹੀਂ, ਇਹਨੂੰ ਉਮਰ ਕੈਦ ਰਹੇਗੀ, ਮਰੇਗਾ ਜੇਲ੍ਹ 'ਚ।
ਮਤਲਬ ਆਖਰੀ ਸਾਹ ਤੱਕ ਜੇਲ੍ਹ 'ਚ ਰਹਿਣਾ।
ਹਾਂ, ਜੇਲ੍ਹ 'ਚ ਰਹੇਗਾ।
ਉਹ ਉਹ ਕਿਤੇ ਨਾ ਕਿਤੇ ਤਸੱਲੀ ਸੀ ਤੁਸੀਂ ਉਹ ਪੈਂਤੀ ਸਾਲਾਂ 'ਚ। ਇੱਕ ਤਾਂ ਪਹਿਲਾਂ ਤੁਸੀਂ ਨਵੰਬਰ ਉੱਨੀ ਸੌ ਚੁਰਾਸੀ 'ਚ ਆਪਣੇ ਪਰਿਵਾਰ ਦੇ ਪੰਜ ਜੀ ਗਵਾਏ, ਉਹ ਵੀ ਬੜਾ ਦੁਖਦਾਈ ਸੀ, ਹਨਾ?
ਸਾਰੀ ਉਮਰ ਤੇ ਪਿਓ ਜੇਲ੍ਹਾਂ 'ਚ ਰਿਹਾ, ਆਜ਼ਾਦੀ ਦੀ ਲੜਾਈ ਲੜਦਾ।
ਬਿਆਲੀ ਸਾਲ ਬਾਅਦ ਇੱਕ ਮਾਮਲੇ 'ਚੋਂ ਬਰੀ ਕਰਤਾ ਵਿਕਾਸਪੁਰੀ ਜਨਕਪੁਰੀ ਦੇ ਉਹ ਮਾਮਲੇ ਜਿੱਥੇ ਸ਼ਰੇਆਮ ਭੀੜ ਨੂੰ ਭੜਕਾਉਣ ਦਾ ਔਰ ਦੋ ਸਿੱਖਾਂ ਨੂੰ ਜਿਹੜਾ ਹੈ ਕਤਲ ਕਰਨ ਦਾ ਮਾਮਲਾ ਸੀ, ਅੱਜ ਬਿਆਲੀ ਸਾਲ ਬਾਅਦ ਬਰੀ ਕੀਤਾ ਗਿਆ। ਇਸ ਨਿਆਂ ਪ੍ਰਣਾਲੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਸਾਡੇ ਜਿਹੜਾ ਇਹ ਸਿਸਟਮ ਹੈ, ਪਹਿਲਾਂ ਤਾਂ ਬਿਆਲੀ ਸਾਲ ਕੇਸ ਚੱਲਿਆ, ਫਿਰ ਬਿਆਲੀ ਸਾਲ ਬਾਅਦ ਬਰੀ ਕਰਤਾ।
ਇਹਨੇ ਨਿੱਕੇ ਮੋਟੇ ਇਹਨੇ ਨਿੱਕੇ ਮੋਟੇ ਨਹੀਂ ਮਾਰੇ, ਇਹਨੇ ਉਹ ਮਾਰੇ ਸੀ ਇੱਕ ਜਿਹੜਾ ਜਲਾਦ ਨਾ ਉਹ ਲੜਾਈ ਹੋਈ ਹੈ ਨਾ ਪੈਂਹਠ ਦੀ ਨਾ ਇਕੱਤਰ ਦੀ, ਤੇ ਪੂਰਾ ਅੱਡਾ ਉਡਾ ਕੇ ਆਉਂਦਾ ਸੀ, ਪੂਰਾ ਅੱਡਾ।
ਹੂੰ ਹੂੰ
ਉਹ ਹੈ ਮੇਜਰ ਬਹੁਤ ਵੱਡਾ, ਤੇ ਉਹਦਾ ਪਿਓ ਜਿਹੜਾ ਸੀ ਉਹ ਉਦੋਂ ਵੱਡਾ ਅਫਸਰ ਸੀ। ਤੇ ਇਹਨਾਂ ਦੀ ਇੱਕ ਹੁੰਦਾ ਵਾ ਉਹ ਬੰਗਲਾ ਲੱਗ ਸਾਡੇ ਲਾਗੇ ਬਣਾਇਆ ਸੀ ਉਹਨਾਂ ਬੜਾ ਵੱਡਾ, ਉਹਦੇ ਮੰਗਣੀ ਕਰਨ ਆਏ ਸੀ। ਇਹਨਾਂ ਦੇ ਇਹ ਨਾ ਵੀ ਤੀਹ ਸਾਲ ਤੋਂ ਵੱਧ ਵਿਆਹ ਹੋਏਗਾ, ਵਿਆਹ ਨਹੀਂ ਹੋਏਗਾ, ਉਹ ਸ਼ਰਤ ਲਿਖੀ ਜਾਂਦੀ ਹੈ। ਉਹ ਜ਼ਿਆਦਾ ਉਹਦਾ ਮੰਗਣਾ ਕਰਨਾ ਹੈ, ਵਿਆਹ ਕਰਨਾ ਹੈ, ਦੋਵੇਂ ਪਿਓ ਪੁੱਤ ਮਾਰਤੇ।
ਦੋਵੇਂ ਆਰਮੀ 'ਚ ਸੀ, ਦੇਸ਼ ਦੀ ਸੇਵਾ ਕਰਦੇ ਸੀ,
ਏਅਰਫੋਰਸ ਏਅਰਫੋਰਸ ਤੇ ਪਿਓ ਵੀ ਤੇ ਅਫਸਰ ਸੀ
ਜਿਨ੍ਹਾਂ ਨੇ ਪੈਂਹਠ ਇਕਹੱਤਰ ਦੀ ਲੜਾਈ 'ਚ ਬੜੀ ਵੱਡੀ ਜੰਗ ਲੜੀ ਦੇਸ਼ ਨੂੰ।
ਆਇਆ ਸਾਰਾ ਅੱਡਾ ਅੱਡਾ ਆਇਆ ਸੀ ਉਹ ਮੁੰਡਾ ਬੜਾ ਦਿਨ। ਦੋਵੇਂ ਪਿਓ ਪੁੱਤ ਤੀਹ ਸਾਲ ਤੋਂ ਬਾਅਦ ਵਿਆਹ, ਤੀਹ ਸਾਲ ਤੋਂ ਵਿਆਹ ਬਾਅਦ, ਤੀਹ ਸਾਲ ਤੋਂ ਆਇਆ ਸੀ ਤਾਂ ਮੰਗਣੀ ਕਰਨ ਆਇਆ ਸੀ। ਦੋ ਧੀਆਂ ਰਹਿ ਗਈਆਂ, ਇਕੱਲਾ ਪੁੱਤ ਸੀ, ਪਿਓ ਪੁੱਤ ਮਾਰਤੇ। ਜਦੋਂ ਮੈਂ ਵੀ ਗਈ, ਮੇਰੇ ਭਰਾ ਐਮ ਐਸ ਦੇ ਠੇਕੇਦਾਰ ਸੀ, ਜਦੋਂ ਇੱਕ ਭਰਾ ਮੇਰਾ ਅਫਸਰ ਸੀ, ਉਹ ਏਅਰ ਫੋਰਸ, ਉਹਦੀ ਵਹੁਟੀ ਵਿਚਾਰੀ ਉਹਨਾਂ ਅਫਸਰ ਦੀ ਤੇ ਉਹ ਪਿਓ ਦੀ। ਮੈਨੂੰ ਉਹਦੇ ਕੋਲ ਉਹ ਤਾਂ ਏਅਰ ਫੋਰਸ ਵਾਲੇ ਆਪਣੇ ਲੈ ਗਏ ਸੀ ਉੱਥੇ ਮਰਾਉਣ ਘਰੇ, ਤੇ ਉਹ ਲੰਮੀ ਪਈ ਸੀ, ਦੋ ਧੀਆਂ ਬਚੀਆਂ ਤੇ ਨਾ ਉਹ ਕੂਏ ਨਾ ਮੈਂ ਕੂਆ। ਦਿਲ ਉਹਦਾ ਵੀ ਬੜਾ ਸੀ। ਤੇ ਕਲਗੀ ਵਾਲੀ ਦੀ ਫੋਟੋ ਲੱਗੀ ਤੇ ਆਂਦੀ ਉੱਧਰ ਵੇਖ, ਕਹਿੰਦੀ ਚਾਰ ਵਾਰੇ ਸੀ, ਚਾਰ ਵਾਰੇ ਸੀ, ਉੱਧਰ ਵੇਖ।
ਦਸ਼ਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਸਾਰਾ ਸਰਬੰਸ ਵਾਰਿਆ ਸੀ।
ਹਾਂ, ਉੱਧਰ ਵੇਖ, ਚਾਰ ਜੱਜ ਸਾਹਿਬਜ਼ਾਦੇ ਵੀ ਨਾਲ ਸੀ। ਆਂਦੀ ਉੱਧਰ ਵੇਖ, ਨਾ ਉਹ ਕੂਏ ਨਾ ਮੈਂ ਕੂਆ। ਉਹਦਾ ਵੀ ਇਕੱਲਾ ਮਰ ਗਿਆ, ਮੇਰਾ ਵੀ ਮਰ ਗਿਆ, ਉਹਦਾ ਵੀ ਆਦਮੀ ਮਰ ਗਿਆ, ਮੇਰਾ ਵੀ ਮਰ ਗਿਆ, ਭਰਾ ਵੀ ਮਰ ਗਿਆ। ਨਾ
ਜਵਾਨ ਪੁੱਤ, ਪਤੀ, ਭਰਾ ਸਾਰੇ ਆਪਣੀ ਅੱਖਾਂ ਦੇ ਸਾਹਮਣੇ ਗਵਾਏ ਸੀ।
ਹਾਏ, ਮੈਂ ਤੇ ਮੁੰਡੇ ਦੇ ਕਦੀ ਹੋਈ ਇੱਧਰ ਨਾ ਸਾਂ ਉੱਤੇ ਪੈਣ ਨੂੰ, ਕਦੀ ਇੱਧਰ ਨਾ ਸਾਂ, ਸਮਝ ਨਹੀਂ ਪੈਂਦੀ, ਪਾਗਲ ਹੋਈ ਸੀ। ਕੋਈ ਮੈਨੂੰ ਤੋਂ ਫੜ ਕੇ ਉੱਤੇ ਮਾਰਦੇ, ਮੇਰੇ ਪੈਰ ਵੀ ਸੜ ਗਏ ਸੀ। ਕੋਈ ਮੇਰੇ ਵਾਲਾਂ ਤੋਂ ਫੜ ਕੇ ਉੱਤੇ ਸੁੱਟ ਦੇਵੇ।
ਪਰ ਫਿਰ ਵੀ ਹਿੰਮਤ ਨਹੀਂ ਹਾਰੇ, ਤੁਸੀਂ ਲੜਾਈ ਲੜੀ, ਦਬਾਅ ਵੀ ਪਿਆ, ਲਾਲਚ ਵੀ, ਧਮਕਾਇਆ ਵੀ।
ਨਹੀਂ, ਫਿਰ ਮੈਂ ਮੁੰਡਾ ਮੈਂ ਫਿਰ ਮੁੰਡਾ ਮੈਂ ਫਿਰ ਮੁੰਡਾ ਚੁੱਕ ਕੇ ਲਿਆਈ, ਸਾਹਮਣੇ ਮਾਰ ਕੇ ਸੁੱਟ ਗਏ ਐਡੇ ਐਡੇ ਕੇਸ ਲਮਕਦੇ। ਮੰਜੀ ਖੜੀ ਭੱਜ ਕੇ ਓਏ ਪਾਠ ਕਰਦੀ ਜਾਂਦੀ ਚੌਪਈ ਦਾ, ਤੱਤੀ ਵਾ ਦਾ। ਫਿਰ ਇੱਕ ਦੋਸਤ ਸੀ ਮੇਰੇ, ਬੜਾ ਵੱਡਾ ਵਕੀਲ ਹਾਈ ਕੋਰਟ ਦਾ ਉਹ ਸੀ, ਤੇ ਇੱਕ ਮੇਰਾ ਭਰਾ ਪਹਿਲੋਂ ਮੋਨਾ ਸੀ, ਉਹ ਮਾਮੇ ਦਾ ਹੈਗਾ ਸੀ ਅਠਾਰਾਂ ਕੁ ਸਾਲਾਂ ਦਾ, ਨਾ ਅਠਾਰਾਂ ਕੁ ਸਾਲਾਂ ਦਾ। ਉਹ ਨਿੱਕੀ ਜਿਹੀ ਮੰਜੀ ਖੜੀ, ਐਡਾ ਜਵਾਨ ਪੁੱਤ ਮੈਂ ਕਿੱਦਾਂ ਚੁੱਕ ਲਵਾਂ? ਮੈਂ ਪੈਰਾਂ ਵੱਲੋਂ ਫੜਿਆ, ਉਹਨਾਂ ਸਿਰ ਵੱਲੋਂ ਫੜਿਆ, ਨਿੱਕੀ ਜਿਹੀ ਮੰਜੀ ਤੇ ਪਾਇਆ। ਮੈਂ ਪੈਰ ਦਾ ਚੁੱਕਿਆ, ਉਹਨਾਂ ਸਰਾਣੇ ਵੱਲੋਂ ਚੁੱਕਿਆ ਤੇ ਗੇਟ ਦੇ ਅੰਦਰ ਟੁੱਟ ਤੋੜ ਗਏ ਸੀ ਗੇਟ ਅੰਦਰ ਕਰਿਆ, ਸਾਰਾ ਅੰਦਰ ਨਹੀਂ ਕਰਿਆ, ਪੁਚਕਾਏ ਜੀ ਅੜ ਗਈ ਮੰਜੀ। ਪਾਣੀ ਪਹਿਲੋਂ ਮੰਗਿਆ, ਮੈਂ ਕਿਹਾ ਕ- ਕਲਗੀ ਵਾਲੇ ਦਾ ਨਾਂ ਲੈ, ਧੰਨ ਕਲਗੀ ਵਾਲਾ ਦੇ ਸਾਹ ਹੈਗੇ ਸੀ। ਪਾਣੀ ਮੰਗਿਆ, ਪਾਣੀ ਦਿਓ ਕੋਈ, ਪਾਣੀ ਦਿੱਤਾ। ਮੈਂ ਕਿਹਾ ਗੁਰਪ੍ਰੀਤ ਵਾਹਿਗੁਰੂ ਬੋਲ, ਧੰਨ ਗੁਰੂ ਨਾਨਕ, ਕਲਗੀ ਵਾਲੇ ਦਾ ਨਾਂ ਲੈ, ਚਰਨ ਫੜ ਲਾ, ਪਾਣੀ ਦਿਓ ਮੈਂ ਪਾਣੀ ਪਾਵਾਂ। ਜੱਗ 'ਚ ਪਾਣੀ, ਮੂੰਹ 'ਚ ਪਾਣੀ ਪਾਇਆ ਤੇ ਆਖਿਆ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਧੰਨ ਗੁਰੂ ਨਾਨਕ, ਕਲਗੀ ਵਾਲੇ ਦਾ ਚਰਨ ਫੜ ਲਾ। ਬਸ ਦੋ ਸਾਲ ਹੈ, ਖਤਮ ਹੋ ਗਿਆ, ਖਤਮ ਹੋ ਗਿਆ।
ਉਹ ਮੰਜ਼ਰ ਕਦੇ ਭੁੱਲ ਨਹੀਂ ਸਕਦਾ, ਹਨਾ?
ਹੁਣ ਕੀ ਕਰਾਂ, ਰੋਣਾ ਨਹੀਂ। ਚਾਰ ਵਾਰੇ ਸੀ, ਮਾਂ ਵੀ, ਪਿਓ ਵੀ ਤੇ ਕਲਗੀ ਵਾਲਾ ਆਪ ਵੀ। ਉਹਦੀ ਧੀ ਆ ਤੇ ਭਾਗੋ ਦੀ ਆ, ਪਾਗਲ ਹੋ ਕੇ ਜੰਗਲਾਂ 'ਚ ਫਿਰੀ, ਉਹਦੀ ਵਾਰਸ ਆ, ਉਹਦਾ ਖੂਨ ਹੈ ਭਾਗੋ ਦਾ ਮੈਂ।
ਰੋ ਕੇ ਆਪਣੇ ਪਿਓ ਨੂੰ ਦਾਗ ਲਾਉਣਾ ਵਾ। ਕਲਗੀ ਵਾਲੇ ਦੇ ਪੋਤਿਆਂ ਆਇਆ ਸੀ ਮਿਲਣ ਮੈਨੂੰ, ਆਇਆ ਸੀ। ਉੱਥੇ ਬੈਠੇ ਸਾਂ ਜਦੋਂ ਮੋਤੀ ਬਾਗ, ਜਦੋਂ ਮੋਤੀ ਬਾਗ ਬੈਠੇ ਸਾਂ, ਮਿਲਣ ਆਇਆ ਸੀ ਪ੍ਰਤੱਖ। ਜਦੋਂ ਵਿੱਚ ਖਲੋ ਗਿਆ ਤੇ ਮੈਂ ਆਖਿਆ, ਭੈਣੋ ਰੋਇਓ ਨਾ, ਕਈਆਂ ਟੱਟੀਆਂ ਕੰਦਰੇ ਕਰ ਦਿੰਦੀਆਂ, ਪਾਗਲਾਂ ਹੋ ਗਈਆਂ ਸੀ।
ਅੱਛਾ ਮਾਤਾ ਜੀ, ਇੰਨੇ ਸਾਲਾਂ 'ਚ ਕਦੇ ਸੱਜਣ ਕੌਰ ਵੀ ਤੁਹਾਨੂੰ ਮਿਲਿਆ ਹੈ? ਕਦੇ ਕਿਹਾ ਹੋਵੇ ਉਹਨੇ ਵੀ ਅਹ, ਮੇਰੇ ਤੇ ਕੇਸ ਨਾ ਕਰੋ, ਲੜਾਈ ਨਾ ਲੜੋ, ਕੋਈ
ਹਾਏ, ਇੱਥੇ ਆ ਗਏ ਸੀ ਮੈਨੂੰ ਚੁੱਕਣ।
ਘਰੇ?
ਇੱਥੇ ਆ ਗਏ, ਫਿਰ ਮੈਨੂੰ ਚੰਡੀਗੜ੍ਹ ਲੈ ਗਏ। ਮੈਨੂੰ ਤਾਂ ਦੋ ਮਹੀਨੇ ਆ ਭੁੱਲਰ ਦੀ ਕੋਠੀ ਤੇ ਲਗਾ ਕੇ ਰੱਖਿਆ ਸੀ।
ਕਿਹੜੇ ਪੁਲਿਸ ਦੀ?
ਆ ਜਿਹੜਾ ਇੱਥੇ ਆਇਆ ਮੇਰਾ ਪੁੱਤ ਬਣਿਆ।
ਅੱਛਾ।
ਆਂਦਾ ਸੀ, ਗੁਰਪ੍ਰੀਤ ਨਾਂ ਸੀ, ਮੇਰਾ ਕੇਸ ਵਾ ਮੇਰਾ, ਮੈਂ ਪਤਾ ਨਹੀਂ ਉਹਦੇ ਵਰਗਾ ਹੈਗਾ ਕਿ ਨਹੀਂ, ਪਰ ਮੈਂ ਹੈਗਾ ਤੇਰਾ ਪੁੱਤ ਆ, ਮੈਂ ਲੜੂੰਗਾ। ਇਹਦੀ ਕੋਠੀ 'ਚ ਰਹੀ ਹਾਂ, ਇਹਦੇ 'ਚ ਲਗਾਇਆ ਸੀ। ਉਹ ਹਰਿਆਣੇ ਦੀ ਪੁਲਿਸ ਆ ਜਾਂਦੀ। ਫਿਰ ਸੁਮਤ ਸੈਨੀ ਨੇ ਆਖਿਆ ਵੀ ਜੇ ਕਦੀ ਇੱਥੇ ਵੇਖ ਲਿਆ ਨਾ ਸੈਕਟਰ ਨੌ 'ਚ ਮਾਲੀ, ਤੇ ਮੈਂ ਤੁਹਾਡੇ ਤੇ ਕੇਸ ਐਸਾ ਪਾਊਂ, ਤੁਸੀਂ ਛੁੱਟਣਾ ਨਹੀਂ, ਇਹ ਤਾਂ ਤੁਹਾਨੂੰ ਵੇਖਣਾ ਨਹੀਂ ਚਾਹੀਦਾ।
ਹੂੰ ਹੂੰ
ਹਾਏ, ਸੌਖੀ ਸੀ ਲੋਕ। ਮੈਨੂੰ ਤਾਂ ਦੋ ਮਹੀਨੇ ਉੱਥੇ ਚ- ਚੰਡੀਗੜ੍ਹ ਲਗਾ ਕੇ ਰੱਖਿਆ, ਤਿੰਨ ਮਹੀਨੇ। ਇਹ ਤਾਂ ਘਰ ਆ ਗਏ ਸੀ।
ਲਾਲਚ ਵੀ ਬੜੇ ਦਿੱਤੇ ਕਹਿੰਦੇ।
ਬੜਾ। ਫਿਰ ਆਇਆ, ਸਿੱਖ ਭਰਾ ਹੀ ਬਣੇ ਵਿਚਾਰੇ। ਕੀ ਦੱਸਾਂ ਮੈਂ, ਇਹ ਕਾਹਦੇ ਸਿੱਖ ਨੇ। ਆਂਦੇ ਪਿਓ ਆਂਦਾ ਵੀ ਦੋ ਕਰੋੜ ਰੁਪਈਆ ਤੇ ਪੰਜ ਕਿੱਲੇ, ਪੰਜ ਸੌ ਗਜ ਦਾ ਪਲਾਟ ਦੇ ਦੇਣਾ ਤੇ ਅਗਵਾਈ ਵੀ ਦੇ ਦਿਓ, ਪਰ ਅਗਵਾਈ ਇਸ ਤਰੀਕੇ ਨਾਲ ਦਿਓ ਜਦੋਂ ਮੈਂ ਬਰੀ ਹੋ ਜਾ। ਮੈਂ ਉਹਨੂੰ ਆਖ, ਮੈਨੂੰ ਇਹਨੇ ਗੋਲਡੀ ਨੇ ਆਖਿਆ ਵੀ ਆਹ ਗੱਲ ਆਂਦੇ ਆ। ਮੈਂ ਕਿਹਾ, ਪੁੱਤ ਅਸੀਂ ਮੂੰਹ ਕਿਹਨੂੰ ਕਰਨਾ, ਲੜਾਈ ਲੜਨਾ ਹੈ ਕੌਮੀ, ਹਨਾ, ਤੇ ਅਸੀਂ ਮੂੰਹ ਕਾ ਕਰਨਾ? ਮੈਨੂੰ ਤਾਂ ਪੂਰਾ ਪੰਜ ਕੋਲਾ ਦੇ ਦਿਓ, ਮੈਂ ਤਾਂ ਵੀ ਨਹੀਂ ਬਹਿਣਾ।
ਹੂੰ ਹੂੰ
ਹੈਂ, ਮੁੜ ਕੇ ਹੱਥ ਜੋੜੇ ਵੀ ਮਾਂ ਨੂੰ ਦੱਸੀ ਨਾ ਆਂਟੀ ਨੂੰ ਵੀ ਕਿੰਨੇ ਗੱਲ ਕੀਤੀ ਆ। ਚਲੋ ਹੁਣ ਕੀ ਨਾਂ ਲੈਣਾ ਕੰਜਰਾਂ ਦਾ। ਫਿਰ ਆਇਆ ਮੈਨੂੰ ਇੱਥੇ ਇੱਥੇ ਮੇਰੇ ਕੋਲ ਕਿਰਾਏ ਤੇ ਰਹਿੰਦਾ ਨੀਟਾ, ਉੱਥੇ ਜਾਂਦਾ ਦਿੱਲੀ।
ਹੂੰ
ਉਹ ਆਂਦੇ ਵੀ ਪੰਜ ਕਰੋੜ ਰੁਪਈਆ, ਵੀ ਉਹ ਆਂਦੀ ਮੈਂ ਮੂੰਹ ਕਿੱਦਾਂ ਵਿਖਾਵਾਂ, ਤੇ ਉਹਦਾ ਪਰਿਵਾਰ ਜਿਹੜੇ ਦੇਸ਼ ਚ ਆਖੋ
ਅੱਛਾ, ਦੇਸ਼ ਤੋਂ ਬਾਹਰ ਭੇਜ ਦਿੰਦੇ।
ਵੀ ਅਸੀਂ ਪਰਿਵਾਰ ਸਾਰਾ ਦੇਸ਼ ਚ ਬਾਹਰ ਪੱਕੇ ਕਰਾ ਦਿੰਦੇ ਹਾਂ। ਇੱਕ ਹੋਇਆ ਵੀ ਸੀ ਨਾ ਜਿਹੜਾ ਮੁੱਕਰਿਆ ਸੀ ਆਪਣੇ ਜਨਕਪੁਰੀ, ਉਹ ਵੀ ਬੜੇ ਅਫਸਰ ਮਾਰੇ ਸੀ ਪਿਓ ਪੁੱਤ, ਬੜੇ ਅਫਸਰ ਮਾਰੇ ਸੀ ਉਹ।
ਅੱਜ ਉੱਥੇ ਕੋਈ ਗਵਾਹ ਨਹੀਂ ਲੱਭਿਆ ਤੇ ਉਹ ਬਰੀ ਕਰਤਾ।
ਪੁੱਤ ਮੈਂ ਤੈਨੂੰ ਕੀ ਦੱਸਾਂ, ਮੇਰਾ ਦੋ ਘੰਟੇ ਚੱਲਦਾ ਹੈ ਕੇਸ, ਦੋ ਘੰਟੇ, ਤੇ ਪੂਰੀ ਜਿਹੜੀ ਕਚਹਿਰੀ ਸੀ ਨਾ, ਉੱਥੇ ਮਿਲਟਰੀ ਆ ਜਾਂਦੀ, ਬੜੀ ਕਚਹਿਰੀ ਖਾਲੀ ਹੋ ਜਾਂਦੀ।
ਤੇ ਮੈਨੂੰ ਐਉਂ ਮਿਲਟਰੀ ਤੇ ਪਹਿਰੇ ਤੇ ਐਂ ਕਰਦੇ ਸੀ ਜਿੱਦਾਂ ਮੁੜ ਕੇ ਫਿਰ ਮੇਰੇ ਨਾਲ ਜਿਹੜੇ ਆ ਜਾਂਦੇ ਸੀ ਇਹ ਗਨਮੈਨ, ਉਹਨਾਂ ਨੂੰ ਫਿਰ ਬਾਹਰ ਖੜੇ ਕਰਦੇ, ਅੰਦਰ ਨਹੀਂ ਜਾਣ।
ਉਹ ਦਬਾਅ ਬਣਾਉਂਦੇ ਸੀ ਤੁਹਾਡੇ?
ਨਹੀਂ, ਮਤਲਬ ਮੈਨੂੰ ਕਾਹਦਾ ਸੀ? ਮਾਰਨਾ ਹੀ ਸੀ ਨਾ। ਅਗਰ ਮਰਦੇ ਤੇ ਵੇਖੇ ਸੀ, ਤੇ ਕੋਈ ਮਾਰਦੇ ਨੇ, ਹੋਰ ਕਿਉਂ ਨਾ ਇਹ ਤੂੰ ਉਹ ਤਾਂ ਐਸੇ ਕੋਈ ਮਾਰਨਾ ਹੀ ਤੇ ਮਾਰਨਾ ਹੀ ਆ। ਅੱਜ ਵੀ ਮਰਨਾ, ਕੱਲ੍ਹ ਵੀ ਮਰਨਾ।
ਜਿਹੜਾ ਬਰੀ ਕੀਤਾ ਉਹਨੂੰ ਕਿਸ ਤਰ੍ਹਾਂ ਵੇਖਦੇ ਹੋ? ਲੱਗਦਾ ਕਿ ਠੀਕ ਹੋਇਆ?
ਇਹ ਅਫਸੋਸ ਹੈ, ਉਹ ਬੜੇ ਵੱਡੇ ਅਫਸਰ ਸੀ ਜਿਹੜੇ ਮਾਰੇ ਪਏ ਬਹੁਤ।
ਨਹੀਂ ਹੋਣਾ ਚਾਹੀਦਾ।
ਜਨਕਪੁਰੀ।
ਦੁੱਖ ਹੈ।
ਉਹ ਵੀ ਬਹੁਤ ਬਹੁਤ ਵੱਡੇ ਅਫਸਰ ਮਾਰੇ ਸੀ, ਮਿਲਟਰੀ ਅਫਸਰ ਸਨ।
ਤਾਂ ਬਿਲਕੁਲ ਬੀਬੀ ਜਗਦੀਸ਼ ਕੌਰ, ਜਿਨ੍ਹਾਂ ਨੇ ਆਪਣੇ ਪਰਿਵਾਰ ਦੇ ਪੰਜ ਜੀ, ਜਵਾਨ ਪੁੱਤ, ਪਤੀ, ਭਰਾ ਗਵਾ ਕੇ ਵੀ ਹਿੰਮਤ ਨਹੀਂ ਹਾਰੀ ਔਰ ਲੰਬਾ ਸਮਾਂ ਦੋ ਹਜ਼ਾਰ ਉੱਨੀ ਤੱਕ ਕਾਨੂੰਨੀ ਲੜਾਈ ਲੜੀ, ਜਿਸ ਦੇ ਚਲਦਿਆਂ sajjan kumar ਅੱਜ ਜੇਲ੍ਹ 'ਚ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.